ਮਿੱਤਰੋ, ਕੀ ਹਾਲ ਚਾਲ ਨੇ? Welcome ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਚੱਲਿਆ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਤੇ ਹੁਣ ਰੈਡੀ ਹੋ ਗਏ ਸੀ, ਗੱਡੀ 'ਚ ਜਾਣਾ ਆਪਾਂ ਨੇ। ਤੇ ਹੁਣ ਆਪਣੇ ਨਾਲ ਜਾਣਗੇ ਰੰਧਾਵਾ ਗੋਟ ਫਾਰਮ ਵਾਲੇ ਜੱਗੀ ਚਾਚਾ ਮੇਰੇ, ਤੇ ਆਪਾਂ ਉਹਨਾਂ ਨਾਲ ਜਾਣਾ। ਉਹਨਾਂ ਨੇ ਸਾਬਣਾਂ ਵੀ ਛੱਡ ਕੇ ਆਉਣੀਆਂ ਨੇ, ਨਾਲੇ ਉੱਥੇ ਵੀਡੀਓ ਵੀਡੀਓ ਬਣਾ ਕੇ ਲਿਆਵਾਂਗੇ। ਆਪਾਂ ਚੱਲਦੇ ਹਾਂ ਹੁਣ, ਰੈਡੀ ਹਾਂ। ਉਹ ਵੀ ਮਿੱਤਰੋ ਚੱਲ ਪਿਆ ਆਪਾਂ, ਧਨੌਲਾ ਟੱਪ ਕੇ ਬਰਨਾਲੇ ਪਹੁੰਚਣ ਵਾਲੇ ਆ ਤੇ ਨਾਲ ਆਪਣੇ ਨੇ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਟਾਈਮ ਲੱਗੂਗਾ ਚਾਚਾ ਜੀ ਉਰੋਂ?
ਬਸ ਅੱਧੇ ਘੰਟੇ ਦਾ ਰਸਤਾ ਰਹਿ ਗਿਆ ਸਾਰੇ। ਅੜੀਸਰ ਸਾਹਿਬ ਜਾ ਰਹੇ ਹਾਂ ਆਪਾਂ।
ਹਾਂਜੀ।
ਤੇ ਅੜੀਸਰ ਸਾਹਿਬ ਜਾ ਕੇ ਮੱਥਾ ਟੇਕਾਂਗੇ, ਵਾਹਿਗੁਰੂ ਦੇ ਦਰਸ਼ਨ ਕਰਾਂਗੇ।
ਤੇ ਨਾਲ ਆਪਾਂ ਨੇ ਡਿਲੀਵਰੀ ਵੀ ਕਰਨੀ ਆ ਸਾਬਣਾਂ ਦੀ।
ਸਾਬਣ ਦੀ। ਹਾਂ।
ਉੱਥੇ ਜਿਹੜੇ ਵੀ ਮੇਰੇ ਵੀਰ ਨੂੰ ਸਾਬਣਾਂ ਚਾਹੀਦੀਆਂ ਨੇ, ਅੜੀਸਰ ਦੇ ਨੇੜੇ ਤੇੜੇ ਦੇ ਨੇ, ਉਹ ਉੱਥੋਂ ਲੈ ਕੇ ਜਾ ਸਕਦੇ ਨੇ,
ਹਾਂ। ਕਿਉਂਕਿ ਇਹਦੇ ਵਿੱਚ ਨਿੰਮ ਦੀ ਸਾਬਣ ਵੀ ਹੈ ਜਿਹੜੀ ਆਪਣੇ ਬਹੁਤ ਸਾਰੀਆਂ ਚੀਜ਼ਾਂ ਨੂੰ ਕਵਰ ਕਰਦੀ ਆ, ਹਨਾ। ਸ਼ੁੱਧ ਸਾਬਣਾਂ ਨੇ ਤੇ ਦੁੱਧ ਦੀ ਸਾਬਣ ਹੋ ਗਈ, ਹਲਦੀ ਦੀ ਸਾਬਣ ਹੋ ਗਈ, ਨਿੰਮ ਦੀ ਸਾਬਣ ਹੋ ਗਈ।
ਹਾਂਜੀ।
ਨਿੰਮ ਦੀ ਸਾਬਣ ਬਹੁਤ ਸਾਰੀਆਂ ਬਿਮਾਰੀਆਂ ਨੂੰ ਕਵਰ ਕਰਦੀ ਹੈ। ਇਸ ਕਰਕੇ ਬਹੁਤ ਸਾਰੀਆਂ ਬੀਬੀਆਂ ਭੈਣਾਂ ਉੱਥੇ ਆਉਂਦੀਆਂ ਤਾਂ ਉਹ ਸਾਬਣਾਂ ਉੱਥੋਂ ਲੈ ਕੇ ਜਾ ਸਕਦੀਆਂ।
ਜਿਹੜਾ ਵੀ ਮੀਰ ਵੀਰ ਭਰਾ ਆਪਣੀ ਵੀਡੀਓ ਦੇਖਦਾਗਾ, ਅੜੀਸਰ ਦੇ ਨੇੜੇ ਤੇੜੇ ਉੱਥੋਂ ਲੈ ਸਕਦੇ ਆ।
ਹਾਂ,
ਜਿਹੜੇ ਆਪਣੇ ਲੌਂਗੋਵਾਲ ਸੰਗਰੂਰ ਜ਼ਿਲ੍ਹੇ ਦੇ ਨੇੜੇ ਤੇੜੇ ਆ, ਉਹ ਆਪਣੇ ਲੌਂਗੋਵਾਲ ਤੋਂ ਲੈ ਸਕਦੇ। ਜਿਹੜੇ ਆਪਣੇ ਦੂਰੋਂ ਨੇ, ਉਹ ਆਪਾਂ ਨੂੰ ਆਨਲਾਈਨ ਕਰ ਸਕਦੇ ਹੈਗੇ, ਆਪਾਂ ਡਿਲੀਵਰੀ ਵੀ ਕਰ ਦਾਂਗੇ।
ਬਿਲਕੁਲ ਸ਼ੁੱਧ ਸਾਬਣ ਹੈ ਜੀ ਤੇ ਬਾਕੀ ਕੋਈ ਰੰਗ ਨਹੀਂ ਪਾਇਆ। ਗੁਰੂ ਸਾਹਿਬ ਦੇ ਉੱਥੇ ਦਰਬਾਰ 'ਚ ਜਾ ਰਹੀ ਆ, ਪੂਰੀ ਸ਼ੁੱਧ ਜਾ ਰਹੀ ਆ, ਪੂਰੀ ਟੌਪ ਦੀ ਚੀਜ਼ ਜਾ ਰਹੀ ਹੈ। ਹਜ਼ਾਰਾਂ ਮਤਲਬ ਕਿ ਦੁੱਖ ਟੁੱਟ ਰਹੇ ਨੇ ਜਿਹੜੇ ਨਿੰਮ ਦੀ ਸਾਬਣ ਵਰਤ ਰਹੇ ਨੇ ਜਾਂ ਬੱਕਰੀ ਦੇ ਦੁੱਧ ਦੀ ਸਾਬਣ ਵਰਤ ਰਹੇ। ਕਿਸੇ ਵੀ ਤਰ੍ਹਾਂ ਦੀ ਤੁਹਾਡੀ ਸਕਿਨ ਦੀ ਸਮੱਸਿਆ ਉੱਥੇ ਕਵਰ ਕਰੋ। ਤੁਸੀਂ ਮਿਲਦੇ ਆ ਅੜੀਸਰ ਸਾਹਿਬ।
ਆਪਾਂ ਤੁਹਾਨੂੰ ਅੜੀਸਰ ਸਾਹਿਬ ਜਾ ਕੇ ਲੋਕੇਸ਼ਨ ਵੀ ਦਿਖਾ ਦਾਂਗੇ ਵੀ ਕਿੱਥੇ ਜੇ ਆਪਣੀ ਉਹ ਦੁਕਾਨ ਲੱਗੀ ਹੋਈ ਆ, ਤੇ ਹਾਂ, ਤੇ ਹੁਣ ਫਿਲਹਾਲ ਆਪਾਂ ਜਾ ਰਹੇ ਹਾਂਗੇ, ਮਿਲਦੇ ਹਾਂ ਤੁਹਾਨੂੰ ਅੜੀਸਰ ਸਾਹਿਬ ਜਾ ਕੇ।
ਉਹਨਾਂ ਦਾ ਨੰਬਰ ਵੀ ਦੇ ਦਿਆਂਗੇ। ਹਾਂਜੀ।
ਮਿੱਤਰੋ, ਅੜੀਸਰ ਸਾਹਿਬ ਪਹੁੰਚ ਚੁੱਕੇ ਹਾਂ, ਗੱਡੀ ਕਰਤੀ ਪਾਰਕ ਤੇ ਇੱਧਰ ਆ ਗਏ ਗੁਰਦੁਆਰਾ ਸਾਹਿਬ। ਚੱਲਦੇ ਹਾਂ ਹੁਣ, ਨਾਲੇ ਤੁਹਾਨੂੰ ਸ਼ਾਪ ਦਿਖਾਉਣਾ, ਨਾਲੇ ਮੱਥਾ ਮੱਥਾ ਟੇਕਦੇ ਹਾਂ।
ਉੱਥੇ ਭਾਈ ਪਹਿਲਾਂ ਬੁੱਧਵਾਰ ਦੀ ਸੇਵਾ ਕਰਕੇ ਤੋਂ ਬਾਅਦ ਆ ਕੇ ਆਪਾਂ ਨਮਸਕਾਰਾ ਕਰੀਏ, ਮੱਥਾ ਟੇਕੀਏ ਮਹਾਰਾਜ ਦੇ ਰੂਪ ਵਿੱਚ, ਤੋਂ ਬਾਅਦ ਜਾਣਾ ਤੇ ਹੁਣ ਖੁਦ ਵਾਰ ਪਾਏ ਗਰਮੀ ਦੇ ਉੱਪਰ।
ਲਓ ਵੀ ਮਿੱਤਰੋ, ਕਰੋ ਦਰਸ਼ਨ। ਅੰਦਰੋਂ ਤਾਂ ਕਰਾਏ ਨਹੀਂ, ਅੰਦਰ ਥੋੜਾ ਜਿਹਾ ਕੰਮ ਚੱਲਦਾ ਸੀਗਾ ਤਾਂ ਕਰਕੇ। ਮਿੱਤਰੋ, ਦਰਸ਼ਨ ਤੁਹਾਡੇ ਕਰਾਤੇ ਤੇ ਆਪਾਂ ਹੁਣ ਚੱਲਦੇ ਆਂਗੇ ਗੱਡੀ ਕੋਲੇ ਤੇ ਉੱਥੇ ਰੱਖ ਕੇ ਭੋਗ। ਉਸ ਤੋਂ ਬਾਅਦ ਤੁਹਾਨੂੰ ਸ਼ਾਪ ਵੀ ਦਿਖਾਉਣਾ ਹੈਗੇ ਆਪਣੀ ਸਾਬਣ ਵਾਲੀ। ਚੱਲਦੇ ਹਾਂ ਆਪਾਂ।
ਬਾਈ ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਆਂਗੇ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਹੰਡਾਇਆ ਰੋਡ, ਜਿੱਥੇ ਸਾਰੀ ਸੰਗਤ ਨੂੰ ਪਤਾ ਵੀ ਕਿੱਡੀ ਵੱਡੀ ਮਤਲਬ ਕਿ ਸ਼ਰਧਾ ਇੱਥੇ ਪਬਲਿਕ ਦੀ ਹੈ ਹਨਾ, ਬਜ਼ੁਰਗਾਂ ਦੀਆਂ, ਮਾਵਾਂ ਦੀਆਂ, ਭੈਣਾਂ ਦੀਆਂ, ਬਹੁਤ ਵੱਡੀ ਸ਼ਰਧਾ ਸੰਗਤ ਦੀ, ਠੀਕ ਆ। ਇੱਥੇ ਸੰਗਤ ਦੇ ਲਈ ਇੱਕ ਤੁਸੀਂ ਸੇਵਾ ਹੀ ਕਹਿ ਸਕਦੇ ਹੋ, ਇੱਕ ਇਹੋ ਜੀ ਆਪਾਂ ਸਾਬਣ ਲੈ ਕੇ ਆਇਆਂਗੇ, ਜਿਹੜੀ ਸਾਬਣ ਗੁਰੂ ਦੀ ਬਾਣੀ ਵੀ ਪੜ੍ਹੀ ਜਾਂਦੀ ਹੈ ਤੇ ਉਹ ਬਾਣੀ ਦੇ ਵਿੱਚ ਵਾਸ ਹੁੰਦਾ ਹਰ ਇੱਕ ਚੀਜ਼ ਦੇ ਵਿੱਚ, ਕਿਉਂਕਿ ਇਸ ਸੰਗਤ ਦੇ ਜਿਹੜੇ ਦਰਸ਼ਨ ਹੁੰਦੇ ਨੇ ਉਹ ਵੀ ਰੱਬ ਵਰਗੇ ਨੇ। ਤਾਂ ਜਿੰਨੇ ਵੀ ਸੰਗਤ ਇੱਥੇ ਆਉਂਦੀ ਹੈ, ਕਿਸੇ ਨੂੰ ਕੋਈ ਖਾਜ ਦੀ ਪ੍ਰੋਬਲਮ ਹੈ, ਖੁਰਕ ਦੀ ਪ੍ਰੋਬਲਮ ਹੈ, ਸਕਿਨ ਫੰਗਸ ਹੈ, ਜਾਂ ਛਾਈਆਂ ਦਾਗ ਨੇ ਜਾਂ ਧੱਬੇ ਨੇ, ਠੀਕ ਹੈ, ਸਕਿਨ ਤੁਹਾਡੀ ਕੈਮੀਕਲ ਵਰਤ ਵਰਤ ਕੇ ਇੰਨੀ ਹਾਰਡ ਹੋ ਚੁੱਕੀ ਹੈ, ਬਿਊਟੀ ਪਾਰਲਰਾਂ ਜਾ ਜਾ ਇੰਨਾ ਤੁਸੀਂ ਕੈਮੀਕਲ ਲਾ ਚੁੱਕੇ ਹੋ, ਤਾਂ ਉਹ ਚੀਜ਼ਾਂ ਤੋਂ ਅੱਜ ਇੰਨੇ ਕੁ ਲੋਕ ਪੀੜਤ ਨੇ ਵੀ ਹਰ ਇੱਕ ਡਾਕਟਰ ਦਾ ਘਰ ਜਿਹੜਾ ਭਰਿਆ ਪਿਆ ਹੈਗਾ ਬਿਮਾਰੀਆਂ ਦੀਆਂ ਦਵਾਈਆਂ ਵਾਸਤੇ, ਚਮੜੀ ਦੀਆਂ ਬਿਮਾਰੀਆਂ ਵਾਸਤੇ, ਠੀਕ ਹੈ। ਤਾਂ ਇਸ ਲਈ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਬਿਲਕੁਲ ਔਰਗੈਨਿਕ, ਬਿਲਕੁਲ ਦੇਸੀ ਤਰੀਕੇ ਨਾਲ ਪੂਰਾ ਸ਼ੁੱਧ ਜਿਹੜਾ ਸਾਬਣ ਆਪਾਂ ਤੁਸੀਂ ਦਿਖਾ ਸਕਦੇ ਹੋ, ਆਪਾਂ ਲੈ ਕੇ ਆਏ ਇੱਕ ਬੱਕਰੀ ਦੇ ਦੁੱਧ ਦਾ ਸਾਬਣ, ਠੀਕ ਹੈ ਜੀ। ਆਹ ਦੇਖੋ ਬੱਕਰੀ ਦੇ ਦੁੱਧ ਦਾ ਸਾਬਣ ਹੈ, ਪੂਰਾ ਘੈਂਟ ਬਾਈ ਜੀ, ਗਲੋ, ਛਾਈਆਂ, ਕੋਈ ਵੀ ਸਮੱਸਿਆ ਹੋਵੇ, ਜਿੰਨੀਆਂ ਵੀ ਭੈਣਾਂ ਉਰੇ ਆਉਂਦੀਆਂ, ਕੋਈ ਦਿੱਕਤ ਹੋਵੇ, ਤੁਸੀਂ ਬੱਕਰੀ ਦਾ ਦੁੱਧ ਦੀ ਸਾਬਣ ਇੱਥੋਂ ਪਹਿਲਾਂ ਵੀ ਲੈ ਕੇ ਜਾਂਦੇ ਹੋ, ਤੁਸੀਂ ਇੱਕ ਵਾਰੀ ਲਿਜਾ ਕੇ ਦੇਖਿਓ ਦੁਬਾਰਾ। ਉਹ ਸਾਬਣ ਤਾਂ ਤੁਸੀਂ ਸਾਰੇ ਹੀ ਵੀਰਾਂ ਨੇ ਅੜੀਸਰ ਸਾਹਿਬ ਦੇ ਵਿੱਚ ਪਹਿਲਾਂ ਤੋਂ ਵੀ ਸੁਣਿਆ ਵੀ ਰੰਧਾਵਾ ਕੰਪਨੀ ਦੀ ਜਿਹੜੀ ਸਾਬਣ ਹੈ ਉਹ ਅੜੀਸਰ ਸਾਹਿਬ ਦੇ ਵਿੱਚ ਜਾਂਦੀ ਹੈ ਤੇ ਸੰਗਤ ਨੂੰ ਬਹੁਤ ਫਾਇਦਾ ਹੋ ਰਿਹਾ ਹੈ, ਠੀਕ ਹੈ। ਬਹੁਤ ਸੰਗਤ ਦੇ ਵਿਊ ਨੇ। ਤਾਂ ਹੁਣ ਤੁਹਾਨੂੰ ਇੱਕ ਦੋ ਸੱਜਣ ਉਹ ਵੀ ਮਿਲਾਉਂਦੇ ਆ ਜਿਨ੍ਹਾਂ ਨੂੰ ਵਾਕਈ ਫਾਇਦਾ ਹੋਇਆ, ਕਿਉਂਕਿ ਜਿਨ੍ਹਾਂ ਨੂੰ ਫਾਇਦਾ ਹੋਇਆ ਕੋਈ ਬੁਲਵਾਇਆ ਨਹੀਂ ਜਾ ਰਿਹਾ, ਕਿਉਂਕਿ ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਖੜੇ ਆ, ਝੂਠ ਨਹੀਂ ਬੋਲਣਾ। ਜੋ ਵੀ ਚੀਜ਼ ਦਾ ਰਿਜ਼ਲਟ ਮਿਲਿਆ ਉਹ ਬਾਈ ਖੁਦ ਦੱਸਣਗੇ, ਭੈਣ ਖੁਦ ਦੱਸੂਗੀ। ਜਿੰਨੇ ਵੀ ਲੋਕ ਇੱਥੋਂ ਲੈ ਕੇ ਜਾਂਦੇ ਆ ਸਾਬਣ, ਉਹ ਸਾਨੂੰ ਫੋਨ ਕਰਕੇ ਖੁਦ ਦੱਸਦੇ ਨੇ। ਚੰਡੀਗੜ੍ਹ ਤੱਕ ਦੀ ਸੰਗਤ ਇੱਥੋਂ ਸਾਬਣ ਲੈ ਕੇ ਜਾਂਦੀ ਹੈ। ਬਾਈ ਜੀ ਤੁਹਾਨੂੰ ਕੀ ਰਿਜ਼ਲਟ ਮਿਲਿਆ, ਤੁਸੀਂ ਅੜੀਸਰ ਸਾਹਿਬ ਦੇ ਵਿੱਚ ਖੜੇ ਹੋ?
ਆਪਾਂ ਨੂੰ ਇੱਥੋਂ ਸਾਬਣ ਮਿਲੀ ਸੀ।
ਹੂੰ,
ਇੱਥੇ ਹੀ ਦੁਕਾਨ ਸੀ ਕਿਸੇ ਮੁੰਡੇ ਦੀ ਹੋਰ, ਉਹਦਾ ਨਾਮ ਬੂਟਾ ਸਿੰਘ ਸੀ, ਧੌਲੇ ਪਿੰਡ ਦਾ ਰਹਿਣ ਵਾਲਾ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਉਹਨੇ ਸਾਬਣ ਇੱਥੇ ਲਾਈ, ਮੈਨੂੰ ਪੁੱਛ ਕੇ ਲਾਈ ਸੀ। ਮੈਨੂੰ ਕਹਿੰਦਾ ਵੀ ਸਾਬਣ ਤੂੰ ਰੱਖ ਲੈ।
ਠੀਕ,
ਮੈਂ ਉਹਨੂੰ ਆਖਿਆ ਨਹੀਂ ਤੂੰ ਰੱਖ ਲੈ, ਮੈਂ ਕਿਹਾ ਤੇਰੀ ਪਹਿਲ ਹੈ, ਵੀ ਪਹਿਲਾਂ ਤੂੰ ਰੱਖ ਸਾਬਣ, ਵੇਚ ਕੇ ਦੇਖ।
ਹੂੰ, ਬਿਲਕੁਲ ਬਿਲਕੁਲ,
ਉਸ ਸਾਬਣ ਨੇ ਬਹੁਤ ਜ਼ਿਆਦਾ ਵਧੀਆ ਅੰਤਰ ਦਿੱਤੇ ਲੋਕਾਂ ਨੂੰ।
ਹੂੰ,
ਉਹਦੇ ਕੋਲੋਂ ਲਿਜਾ ਕੇ ਮੈਂ ਇੱਕ ਆਹ ਬੱਚੇ ਖਾਤਰ ਸਾਬਣ ਲੈ ਕੇ ਗਿਆ ਸੀ।
ਠੀਕ ਹੈ ਜੀ।
ਬੱਚੇ ਦੇ ਥੋੜੇ ਥੋੜੇ ਫੁੰਸੀਆਂ ਦੀ ਫੋੜੇ ਜੇ ਹੋ ਜਾਂਦੇ ਸੀਗੇ, ਉਹ ਬੱਕਰੀ ਦੇ ਦੁੱਧ ਵਾਲੀ ਸਾਬਣ ਨਾਲ ਜਾ ਕੇ ਠੀਕ ਹੋਇਆ ਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਕਿੱਥੇ ਜੀ?
ਅਸੀਂ ਉਦੋਂ ਬਾਅਦ ਕੇਸੀ ਵੀ ਇਸ ਨੂੰ ਨਵਾਉਂਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਇਸ ਦੀ।
ਓਕੇ ਓਕੇ ਓਕੇ, ਕੋਈ ਦਿੱਕਤ ਨਹੀਂ, ਕਿਉਂਕਿ ਬਿਲਕੁਲ ਦੇਖੋ ਪੁਰਾਣੇ ਟਾਈਮ ਦੇ ਵਿੱਚ ਆਪਣੇ ਨਾਲ ਬਜ਼ੁਰਗ ਵੀ ਖੜੇ ਨੇ ਵੀ ਇੱਕ ਨਿੰਮ ਦੀ ਸਾਬਣ ਮੰਨੀ ਜਾਂਦੀ ਸੀ ਜਾਂ ਦੁੱਧ ਦੇ ਨਾਲ ਬੱਚਿਆਂ ਨੂੰ ਨਵਾਇਆ ਜਾਂਦਾ ਸੀ। ਠੀਕ ਹੈ, ਕਦੇ ਤੁਸੀਂ ਸੁਣਿਆ ਸੀ ਵੀ ਇਹ ਕੈਮੀਕਲ ਆ ਜਿਹੜੇ ਨਵੇਂ ਸਕਰਬ ਚੱਲੇ ਨੇ ਜਾਂ ਇਹਨਾਂ ਚੀਜ਼ਾਂ ਇਹ ਨਹਾਉਣ ਵਾਸਤੇ ਨਹੀਂ ਬਣੀਆਂ, ਸਕਿਨ ਵਾਸਤੇ ਨਹੀਂ ਬਣੀਆਂ, ਸਿਰਫ ਇਹ ਮੌਕੇ ਦੀਆਂ ਇੱਕ ਖੂਬਸੂਰਤੀ, ਟੈਂਪਰੇਰੀ ਖੂਬਸੂਰਤੀ ਨੂੰ ਕਵਰ ਕਰਦੀਆਂ, ਨਾ ਕਿ ਨੈਚੁਰਲ ਕਰਦੀਆਂ। ਠੀਕ ਹੈ ਜੀ, ਤੇ ਇਸ ਲਈ ਆਪਾਂ ਇੱਕ ਮਿੰਟ ਭੈਣ ਨਾਲ ਵੀ ਗੱਲ ਕਰਦੇ ਹਾਂ ਵੀ ਭੈਣ ਨਹੀਂ ਵਰਤੀ ਸੀ। ਭੈਣੇ ਇੱਕ ਮਿੰਟ, ਦੇਖੋ ਲੱਡੂਆਂ ਦੀ ਇੱਥੇ ਸੇਵਾ ਵੀ ਕਰ ਰਹੇ ਨੇ। ਠੀਕ ਆ, ਤੇ ਤੁਹਾਨੂੰ ਕੀ ਰਿਜ਼ਲਟ ਮਿਲਿਆ ਜੀ, ਕਿੰਨਾ ਕੁ ਵਧੀਆ ਲੱਗਿਆ, ਤੁਸੀਂ ਇਮਾਨਦਾਰੀ ਨਾਲ ਦੱਸਿਓ ਵੀ ਜਿਹੜਾ ਸਾਬਣ ਤੁਸੀਂ ਵਰਤਿਆ ਬੱਕਰੀ ਦਾ।
ਸਾਬਣ ਬਹੁਤ ਵਧੀਆ ਸੀ ਵੀਰੇ, ਸਾਬਣ ਨਾਲ ਹੱਥ ਠੀਕ ਹੋ ਗਏ ਸੀ, ਹੱਥ ਖਰਾਬ ਸੀਗੇ ਤੇ ਸਾਬਣ ਬਹੁਤ ਵਧੀਆ ਵੀ ਸਾਬਣ ਨਾਲ ਠੀਕ ਹੋ ਗਏ ਮੇਰੇ ਹੱਥ। ਆ ਸਾਰੇ ਹੱਥ ਖਰਾਬ ਹੋ ਗਏ ਸੀਗੇ ਸਾਡੇ ਜੀ। ਸਾਬਣ ਬਹੁਤ ਵਧੀਆ ਤੇ।
ਤੁਹਾਨੂੰ ਵੀ ਵਧੀਆ ਲੱਗੀ ਜੀ?
ਹਾਂਜੀ, ਸਾਨੂੰ ਵੀ।
ਠੀਕ ਹੈ, ਤੁਹਾਨੂੰ ਵੀ ਹੱਥਾਂ ਦੀ ਪ੍ਰੋਬਲਮ ਸੀਗੀ, ਇਹਨਾਂ ਇਹ ਭੈਣ ਨੂੰ ਵੀ ਹੱਥਾਂ ਦੀ ਬਹੁਤ ਵੱਡੀ ਪ੍ਰੋਬਲਮ ਸੀ।
ਹਾਂਜੀ, ਸਾਨੂੰ ਵੀ।
ਇਹਨਾਂ ਨੇ ਵਾਕਈ ਕਹਿੰਦੇ ਵੀ ਸਾਨੂੰ ਅਜੇ ਤੱਕ ਕੋਈ ਸਾਬਣ ਜਿਹੜੀ ਸ਼ੂਟ ਨਹੀਂ ਕਰੀ ਸੀ, ਤੇ ਸਾਨੂੰ ਰੰਧਾਵਾ ਦੀ ਬੱਕਰੀ ਦੇ ਦੁੱਧ ਦੀ ਸਾਬਣ ਤੇ ਨਿੰਮ ਦੀ ਸਾਬਣ ਹੈ ਜਿਹੜੀ ਉਹ ਸ਼ੂਟ ਕਰੀ ਆ। ਤੁਹਾਨੂੰ ਬਹੁਤ ਹੀ ਦੇਸੀ ਤਰੀਕੇ ਨਾਲ ਕਿਸੇ ਨੇ, ਸੱਜਣ ਨੇ, ਵੀਰ ਭੈਣ ਭਾਈ ਨੇ, ਕਿਸੇ ਵੀ ਡਾਕਟਰ ਨੇ ਸਾਡੀ ਸਾਬਣ ਜਿਹੜੀ ਬਣਦੀ ਦੇਖਣੀ ਹੈ ਤਾਂ ਉਹ ਦੇਖ ਸਕਦੇ ਆ ਜੀ, ਜਿੱਥੇ ਸਾਡੀ ਸਾਬਣ ਹੈਂਡਮੇਡ ਸਾਬਣ ਜਿੱਥੇ ਬਣ ਰਹੀ ਹੈ।
ਮੈਂ ਉੱਤਰ।
ਧੰਨਵਾਦ ਜੀ। ਕਿਸੇ ਵੀ
ਮਿੱਤਰੋ, ਆਪਾਂ ਅੜੀਸਰ ਦੇ ਬਾਹਰਲੀ ਸਾਈਡ ਖੜੇ ਸੀਗੇ ਗੁਰਦੁਆਰਾ ਸਾਹਿਬ ਦੇ, ਤੇ ਇੱਥੇ ਆਪਣੀ ਦੁਕਾਨ ਆ ਗਈ। ਜਿਹੜੇ ਮੇਰੇ ਵੀਰ ਨੇ ਸਾਬਣ ਲੈਣੀ ਹੋਵੇ ਅੜੀਸਰ ਦੇ ਨੇੜੇ ਤੇੜੇ ਹੋਣ, ਤੇ ਇੱਧਰ ਗੁਰਦੁਆਰਾ ਸਾਹਿਬ ਹੈਗਾ, ਤੇ ਉੱਥੋਂ ਥੋੜਾ ਜਿਹਾ ਇੱਧਰ ਨੂੰ ਆ ਕੇ ਇੱਥੇ ਆਪਣੀ ਸ਼ਾਪ ਆ, ਇੱਥੋਂ ਤੁਸੀਂ ਆਪਣੀ ਸਾਬਣ ਲੈ ਸਕਦੇ ਹੋ। ਹਾਂਜੀ ਮਿੱਤਰੋ, ਅੜੀਸਰ ਸਾਹਿਬ ਤੋਂ ਨਿਕਲ ਗਏ ਤੇ ਉੱਥੇ ਅੰਦਰਲੇ ਅੰਦਰੋਂ ਤਾਂ ਆਪਾਂ ਨੇ ਵੀਡੀਓ ਬਣਾਈ ਨਹੀਂ, ਕਿਉਂਕਿ ਅੰਦਰ ਕੋਈ ਕੰਮ ਚੱਲ ਰਿਹਾ ਸੀਗਾ, ਤਾਂ ਕਰਕੇ ਨਹੀਂ ਬਣਾਈ, ਨਹੀਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ। ਤੇ ਆਪਾਂ ਤੁਹਾਨੂੰ ਬਾਹਰੋਂ ਸਟਾਲ ਦਿਖਾਤੀ। ਜਿਹੜੇ ਮੇਰੇ ਵੀਰ ਨੂੰ ਸਾਬਣ ਚਾਹੀਦੇ ਆ, ਕੰਟੈਕਟ ਕੰਟੈਕਟ ਜ਼ਰੂਰ ਕਰਿਓ, ਆਪਣਾ ਨੰਬਰ ਵੀ ਦੇ ਦਾਂਗੇ ਸਕਰੀਨ ਤੇ, ਤੇ ਆਨਲਾਈਨ ਵੀ ਆਪਾਂ ਡਿਲੀਵਰੀ ਕਰ ਦਿੰਨੇ ਆ। ਤੇ ਬਾਕੀ ਚਾਚਾ ਜੀ ਨਾ ਕਰੋ।
ਹਾਂਜੀ ਬਾਈ ਜੀ, ਬਿਲਕੁਲ ਗੇਟ ਦੇ ਸਾਹਮਣੇ ਸਟਾਲ ਲੱਗੀ ਹੈਗੀ। ਕਿਸੇ ਵੀ ਸੰਗਤ ਨੂੰ ਸਾਬਣ ਚਾਹੀਦੀ ਹੋਵੇ ਤਾਂ ਤੁਸੀਂ ਦਿੱਤੇ ਹੋਏ ਸੰਪਰਕ ਨੰਬਰ ਤੇ ਸੰਪਰਕ ਕਰਕੇ ਆਨਲਾਈਨ ਡਿਲੀਵਰੀ ਵੀ ਕਰ ਸਕਦੇ ਹੋ, ਕਰਵਾ ਸਕਦੇ ਹੋ। ਕਿਤੇ ਵੀ ਬੈਠੇ ਤੁਸੀਂ ਰੰਧਾਵਾ ਸਾਬਣ ਮੰਗਵਾ ਸਕਦੇ ਹੋ। ਧੰਨਵਾਦ।
ਬਾਕੀ ਬਰਨਾਲੇ ਪਹੁੰਚਣ ਵਾਲੇ ਆਂਗੇ, ਮਿਲਦੇ ਆ ਤੁਹਾਨੂੰ ਹੁਣ ਘਰੇ ਜਾ ਕੇ।